ਮਿਊਨਿਸਪਲ ਕਮੇਟੀ ਅਤੇ ਨਗਰ ਨਿਗਮ ਚੋਣਾਂ ਦੇ ਸੰਬੰਧੀ ਹਰ ਇੱਕ ਪਾਰਟੀ ਦੇ ਆਗੂ ਆਪਣੇ ਆਪਣੇ ਕੈਂਡੀਡੇਟ ਦੇ ਹੱਕ ਵਿੱਚ ਚੋਣ ਪ੍ਰਚਾਰ ਦੇ ਲਈ ਆਪਣੇ ਆਪਣੇ ਵਾਰਡਾਂ ਦੇ ਵਿੱਚ ਘੁੰਮ ਰਹੇ ਨੇ। ਗੱਲ ਕਰੀਏ ਸੰਗਰੂਰ ਦੀ ਸੁੰਦਰ ਬਸਤੀ ਦੇ 21 ਨੰਬਰ ਵਾਰਡ ਦੀ, ਤਾਂ ਅੱਜ ਭਾਰਤੀ ਜਨਤਾ ਪਾਰਟੀ ਦੇ ਸਾਬਕਾ ਐਮਐਲਏ ਅਰਵਿੰਦ ਖੰਨਾ ਆਪਣੇ ਕੈਂਡੀਡੇਟ ਰਮਿੰਦਰ ਕੌਰ ਦੇ ਹੱਕ ਵਿੱਚ ਚੋਣ ਪ੍ਰਚਾਰ ਦੇ ਲਈ ਡੋਰ ਟੂ ਡੋਰ ਕਰਦੇ ਨਜ਼ਰ ਆਏ। ਪੱਤਰਕਾਰਾਂ ਨਾਲ ਗੱਲ ਕਰਦਿਆਂ ਅਰਵਿੰਦ ਖੰਨਾ ਨੇ ਕਿਹਾ ਕਿ ਉਹਨਾਂ ਦਾ ਕੈਂਡੀਡੇਟ ਆਪਣੀ ਵਾਰਡ ਵਿੱਚੋਂ ਜ਼ਰੂਰ ਜਿੱਤ ਹਾਸਿਲ ਕਰੇਗਾ।
ਪੰਜਾਬ ਪੱਲੇਦਾਰ ਯੂਨੀਅਨ ਦੇ ਪ੍ਰਧਾਨ ਸਤਵਿੰਦਰ ਸਿੰਘ ਜੀ ਕਾਕਾ।
ਸਾਰੇ ਰਿਸਪੈਕਟਡ ਬੌਸ ਅਰਵਿੰਦ ਖੰਨਾ ਜੀ ਦਾ ਅਸੀਂ ਇੱਥੇ ਪਹੁੰਚਣ ਤੇ।
ਖੰਨਾ ਸਾਹਿਬ, ਅੱਜ 21 ਨੰਬਰ ਵਾਰਡ 'ਚ ਆਏ ਹੋ, ਆਪਣੇ ਜਿਹੜੇ ਕੈਂਡੀਡੇਟ ਆ ਉਹਨਾਂ ਦਾ ਸਮਰਥਨ ਕਰਦੇ, ਜੇ ਲੋਕਾਂ ਦੀ ਗੱਲ ਕਰੀਏ, ਕਿੰਨਾ ਕੁ ਉਹਨਾਂ 'ਚ ਪਿਆਰ ਸੀ?
ਤੂੰ ਆਪ ਹੀ ਦੇਖ ਲੈ, ਸਾਰਾ ਮੁਹੱਲਾ ਨਾਲ ਹੈ। ਪੜੀ ਲਿਖੀ ਲੜਕੀ ਹੈ, ਸੇਵਾ ਕਰਨਾ ਚਾਹੁੰਦੀ ਹੈ, ਪਹਿਲੀ ਵਾਰ ਚੋਣ ਲੜ ਰਹੀ ਹੈ। ਇਸ ਤੋਂ ਸੁਨਹਿਰਾ ਮੌਕਾ ਇਸ ਇਲਾਕੇ ਨੂੰ ਕੀ ਮਿਲ ਸਕਦਾ ਹੈ? ਮੋਦੀ ਸਾਹਿਬ ਦੀ ਜੋ ਸਾਰੀ ਸਕੀਮਾਂ ਹਨ, ਉਹ ਆਪਾਂ ਇੱਥੇ ਲਾਗੂ ਕਰਨ ਦੀ ਕੋਸ਼ਿਸ਼ ਕਰਾਂਗੇ। ਇੱਥੇ ਕੈਂਪ ਰੱਖਾਂਗੇ। ਇਹਨੇ ਆਪ ਕਿਹਾ ਹੈ, ਚਾਹੇ ਸਿਲਾਈ ਸੈਂਟਰ ਹੋ, ਚਾਹੇ ਵਿਸ਼ਵਕਰਮਾ ਹੋ, ਚਾਹੇ ਆਯੁਸ਼ਮਾਨ ਭਾਰਤ ਹੋ, ਚਾਹੇ ਆਵਾਸ ਯੋਜਨਾ ਹੋ, ਇਹ ਸਾਰੀ ਸਕੀਮਾਂ ਜੋ ਮੋਦੀ ਸਾਹਿਬ ਦੀ ਹੈ, ਜੋ ਸਿੱਧੇ ਤੌਰ ਤੇ ਇਸ ਇਲਾਕੇ ਦੇ ਵਿੱਚ ਲੱਗ ਸਕਦੀ ਹੈ, ਇਹਦੇ ਵਿੱਚ ਸਾਨੂੰ ਸੂਬੇ ਦੀ ਸਰਕਾਰ ਦੀ ਵੀ ਲੋੜ ਨਹੀਂ ਹੈ, ਉਹ ਆਪਾਂ ਲਾਗੂ ਕਰਨ ਦੀ ਕੋਸ਼ਿਸ਼ ਕਰਾਂਗੇ। ਮੈਨੂੰ ਇਸ ਉਮੀਦਵਾਰ ਤੋਂ ਬਹੁਤ ਉਮੀਦ ਹੈ। ਦੇਖੋ, ਜੋ ਦੋਨੋਂ ਦੂਜੇ ਉਮੀਦਵਾਰ ਹਨ, ਇੱਕ ਨੂੰ ਤਾਂ ਆਪਾਂ ਬਹੁਤ ਵਾਰ ਦੇਖਿਆ ਹੀ ਆ, ਦੂਜੇ ਦੀ ਸਰਕਾਰ ਹੈ। ਜੇ ਪਿਛਲੇ 3 ਸਾਲ 'ਚ ਸਰਕਾਰ ਨੇ ਕੁਝ ਨਹੀਂ ਕੀਤਾ ਤਾਂ ਉਹ ਵਿਚਾਰੀ ਕੀ ਕਰ ਸਕਦੀ ਹੈ? ਤੇ ਇਸ ਕਰਕੇ ਮੈਨੂੰ ਉਮੀਦ ਹੈ ਕਿ ਜੋ ਮੈਨੂੰ ਇਸੇ ਮਾਹੌਲ ਦਿਖ ਰਿਹਾ ਕਿ ਸਾਡੀ ਬਹਿਨ ਜਿੱਤੇਗੀ ਔਰ ਬਹੁਤ ਵੱਡੇ ਪੱਧਰ ਤੇ ਜਿੱਤੇਗੀ ਔਰ ਇੱਥੇ ਆਪਾਂ ਇਸ ਇਲਾਕੇ ਨੂੰ ਸੁਧਾਰਾਂਗੇ।
ਖੰਨਾ ਸਾਹਿਬ, ਜੇ ਅੱਜ ਕਿਸਾਨਾਂ ਦੀ ਗੱਲ ਕੀਤੀ ਜਾਵੇ, ਕਿਸਾਨਾਂ ਦੇ ਬਾਰਡਰ ਬੈਠੇ ਨੇ, ਜੇ ਦਿੱਲੀ ਬੁਲਾਇਆ ਜਾਂਦਾ ਤਾਂ ਉਹਨਾਂ ਤੇ ਅੱਥਰੂ ਗੈਸ ਦਾ ਅਟੈਕ ਹੁੰਦਾ, ਕੀ ਕਹਿਣਾ?
ਦੇਖੋ, ਇਹ ਮਾਹੌਲ ਹੈ ਮਿਊਨਿਸਪੈਲਿਟੀ ਇਲੈਕਸ਼ਨ ਦਾ ਹੈ, ਉਹਨਾਂ ਦੀ ਗੱਲ ਆਪਾਂ ਉਸ ਸਮੇਂ ਕਰਾਂਗੇ ਜਦ ਪਿੰਡਾਂ ਤੇ ਜਾਵਾਂਗੇ ਆਪਾਂ। ਦੇਖੋ,
ਰਮਿੰਦਰ ਕੌਰ ਤੇਰੀ ਬੱਲੇ ਬੱਲੇ।
ਮੈਂ ਬੈਠ ਕੇ ਉਹ ਗੱਲਾਂ ਬਾਅਦ ਚ ਕਰਾਂਗਾ।